ਪੰਜਾਬ ਸੂਬੇ ਦੇ ਅੰਦਰ ਰੋਜ਼ ਹੀ ਮਾੜੀਆਂ ਘਟਨਾਵਾਂ ਨੂੰ ਜੋ ਇਸ ਤੋਂ ਇਲਾਵਾ ਕਈ ਵੀਡੀਓ ਵਾਇਰਲ ਹੋਈਆਂ, ਜਿੱਥੇ ਆ ਪਿਛਲੇ ਦਿਨੀਂ ਇਹਨਾਂ ਨੇ ਪੰਜਾਬੀ ਨੂੰ ਗਾਲਾਂ ਕੱਢੀਆਂ ਸੀ, ਜਿੱਥੇ ਸਾਰੇ ਕਿਤੇ ਕੋਈ ਲੜਕੀ ਦੇ ਨਾਲ ਬਲਾਤਕਾਰ ਹੈ, ਕਿਤੇ ਕੁਛ ਹੋ ਰਿਹਾ ਵਾ, ਨਹੀਂ ਕਰਦੇ, ਉਹਨਾਂ ਸਫਾਈ ਨਹੀਂ ਕਰਦੇ, ਪਰ ਉਸ ਤਰ੍ਹਾਂ ਹੀ ਪੰਜਾਬੀ ਨੂੰ ਗੰਦਗੀ ਖਵਾਈ ਜਾ ਰਹੇ ਆ। ਇਸ ਤੋਂ ਇਲਾਵਾ ਕਈ ਵੀਡੀਓ ਵਾਇਰਲ ਹੋਈਆਂ, ਜਿੱਥੇ ਆ ਪਿਛਲੇ ਦਿਨੀਂ ਆਇਆ ਧਿਆਨ ਚ ਪ੍ਰੈਸ ਦੇ ਕਿ ਹੁਸ਼ਿਆਰਪੁਰ ਇੱਕ ਲੜਕਾ ਸੀ, 6 ਸਾਲ ਦਾ ਲੜਕਾ, ਉਹਦੇ ਨਾਲ ਵੀ ਇਹਨਾਂ ਚੁੱਕਿਆ ਆ, ਤਾਂ ਉੱਥੇ ਉਹ ਬੱਚੇ ਦੇ ਨਾਲ ਇਹਨਾਂ ਸ਼ੋਸ਼ਣ ਕਰਨ ਤੋਂ ਬਾਅਦ ਉਹਦਾ ਗਲਾ ਘੁੱਟ ਕੇ ਮਾਰਿਆ ਗਿਆ ਔਰ ਉਹਦਾ ਮਾਂ ਪਿਓ ਬਹੁਤ ਵਰਲਾਪ ਕਰਦਾ ਹੈ। ਤੇ ਉੱਥੋਂ ਦੇ ਜਿਹੜੇ ਵਾਸੀ ਸੀ ਹੁਸ਼ਿਆਰਪੁਰ ਦੇ ਲਾਗੇ ਇਰਦ ਗਿਰਦ ਪਿੰਡਾਂ ਵੱਲੋਂ, ਉਹਨਾਂ ਨੇ ਇਹਨਾਂ ਦੇ ਖਿਲਾਫ ਵੱਡੇ ਪੱਧਰ ਤੇ ਸੰਘਰਸ਼ ਆਰੰਭ ਕਰਤਾ ਵੀ ਜੋ ਪ੍ਰਵਾਸੀ ਆ, ਪੱਧਰ ਤੇ ਸੰਘਰਸ਼ ਆਰੰਭ ਕਰਤਾ ਵੀ ਜੋ ਪ੍ਰਵਾਸੀ ਆ ਪੰਜਾਬ ਚੋਂ ਭਜਾਈਏ ਤੇ ਪੰਜਾਬ ਬਚਾਈਏ। ਇਹ ਤੋਂ ਇਲਾਵਾ ਹੋਰ ਕਈ ਸਮੱਸਿਆ ਖੜੀਆਂ ਹੋ ਰਹੀਆਂ। ਪ੍ਰਵਾਸੀ ਉੱਥੋਂ ਦਾ ਜਿਹੜਾ ਮੌਜੂਦਾ ਕੌਂਸਲ ਹੈ ਜਾਂ ਆਂਦਾ ਕਿ ਜਿਹੜਾ ਪ੍ਰਵਾਸੀ ਆਉਂਦਾ ਹੈ ਪੰਜਾਬ ਸੂਬੇ ਦੇ ਅੰਦਰ, ਉਹਦੇ ਹਰ ਇੱਕ ਡਾਕੂਮੈਂਟਸ ਉਹਦੇ ਦੇਖੇ ਜਾਣ ਕਿ ਕਿੱਥੋਂ ਦਾ ਇਹ ਪ੍ਰਵਾਸੀ ਆ, ਇਹਦੇ ਕੀ ਇਹਦੀ ਫੋਟੋਆਂ ਜਾਂ ਉੱਥੋਂ ਆਧਾਰ ਕਾਰਡ ਆ ਜਾਂ ਉੱਥੋਂ ਦਾ ਵੈਰੀਫਿਕੇਸ਼ਨ ਕਿਉਂ ਨਹੀਂ ਕੀਤੀ ਜਾਂਦੀ? ਇੱਥੋਂ ਦੀ ਸਰਕਾਰਾਂ, ਇੱਥੋਂ ਦੇ ਜਿਹੜੇ ਬੰਦੇ ਨੇ ਮੈਨੇਜਮੈਂਟ ਚਲਾ ਰਹੇ ਪੰਜਾਬ ਸਰਕਾਰ ਨੂੰ, ਉਹਨਾਂ ਦਾ ਧਿਆਨ ਨਹੀਂ ਆ, ਨਾ ਉਹ ਕਰ ਰਹੇ ਆ, ਉਹ ਆਪਣੀ ਗੂੜ੍ਹੀ ਨੀਂਦਰ ਸੁੱਤੇ ਪਏ ਨੇ, ਕੌਂ ਕਰਦੀ ਕਿ ਕੋਈ ਆ ਜਾਏ, ਕੀ ਹੋਇਆ, ਘਟਨਾ ਵਾਪਰੀ। ਇੱਥੋਂ ਵੀ ਕੁਝ ਪ੍ਰਸ਼ਾਸਨ, ਕੁਝ ਸਰਕਾਰ ਦਾ ਜਿੱਥੋਂ ਇਹ ਢਿੱਲਾਪਨ ਜ਼ਿਆਦਾ ਹੈ, ਉਹਨਾਂ ਦਾ ਇੱਥੋਂ ਕੰਟਰੋਲ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ ਤੇ ਇਹੋ ਜਿਹੇ ਜਿਹੜੇ ਆ ਰੋਜ਼ ਦੀਆਂ ਘਟਨਾਵਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਪੰਜਾਬ ਸੂਬਾ ਜਿਹੜਾ ਖੁਸ਼ਹਾਲ ਹੋ ਸਕੇ।